ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਦੋਂ ਜਵਾਨੀ ਦੀਆਂ ਦਹਲੀਜ਼ਾਂ ਤੇ ਕਦਮ ਰੱਖਦੇ ਹਾਂ ਤੇ ਕੋਈ ਨਾ ਕੋਈ ਜ਼ਿੰਦਗੀ ਦੇ ਅੰਦਰ ਸਾਡਾ ਆਈਡੀਅਲ ਬਣ ਜਾਂਦਾ ਹੈ। ਵੈਸੇ ਤੇ ਇਹ ਜਿਹੜੀ ਇਹਨਾਂ ਸ਼ੁਰੂਆਤ ਤੋਂ, ਬਚਪਨ ਤੋਂ ਲੈ ਕੇ ਗੱਲ ਸਾਡੇ ਨਾਲ ਨਾਲ ਚੱਲਦੀ ਹੈ। ਬਚਪਨ ਦੇ ਅੰਦਰ ਬਹੁਤ ਛੋਟੇ ਸਾਂ ਜਦੋਂ, ਬਾਲ ਦੀ ਬਾਲਪਨ ਦੀ ਉਮਰ ਸੀ, ਉਸ ਵਕਤ ਬੱਚੇ ਦਾ ਜਿਹੜਾ ਆਈਡੀਅਲ ਹੁੰਦਾ ਹੈ ਉਹ ਮਾਂ ਹੁੰਦੀ ਏ, ਪਿਓ ਹੁੰਦਾ ਹੈ, ਦਾਦੀ ਹੁੰਦੀ ਏ, ਦਾਦਾ ਹੁੰਦਾ ਹੈ, ਭੈਣ ਹੁੰਦੀ ਏ, ਭਰਾ ਹੁੰਦਾ ਹੈ। ਪਰਿਵਾਰ ਦੇ ਜੀਆਂ ਵਿੱਚੋਂ ਕੋਈ ਨਾ ਕੋਈ ਹੁੰਦਾ ਹੈ ਤੇ ਖਾਸ ਕਰਕੇ ਮਾਂ ਬਾਪ ਹੁੰਦੇ ਨੇ। ਤੇ ਜਿਹੜੇ ਆਈਡੀਅਲ ਬਣਾਏ ਜਾਂਦੇ ਨੇ ਨਾ, ਉਹ ਬਣਾਏ ਜਾਂਦੇ ਨੇ ਜਿਨ੍ਹਾਂ ਦਾ ਜਨਮ ਸਾਡੇ ਤੋਂ ਪਹਿਲਾਂ ਹੋਇਆ ਹੋਵੇ, ਸਾਡੇ ਤੋਂ ਸੀਨੀਅਰ ਹੋਣ, ਸਾਡੇ ਤੋਂ ਅੱਗੇ ਹੋਣ। ਪਿੰਡ ਦੇ ਅੰਦਰ, ਗਲੀ ਦੇ ਅੰਦਰ, ਮੁਹੱਲੇ ਦੇ ਅੰਦਰ, ਘਰ ਦੇ ਅੰਦਰ, ਦੇਸ਼ ਦੇ ਅੰਦਰ, ਸੱਜੇ ਖੱਬੇ ਜਦੋਂ ਵੀ ਕੋਈ ਆਈਡੀਅਲ ਬਣਾਉਂਦਾ ਹੈ ਤੇ ਆਪਣੇ ਤੋਂ ਪਹਿਲਾਂ ਹੋ ਚੁੱਕਿਆਂ ਦੇ ਵਿੱਚੋਂ ਕਿਸੇ ਨਾ ਕਿਸੇ ਨੂੰ ਉਹ ਚੁਣ ਲੈਂਦਾ, ਉਹਦੇ ਉੱਤੇ ਆਪਣੀ ਉਂਗਲੀ ਰੱਖ ਲੈਂਦਾ ਹੈ, ਫਿਰ ਉਹਦੇ ਮਗਰ ਮਗਰ ਚੱਲਣਾ ਸ਼ੁਰੂ ਕਰ ਦਿੰਦਾ ਹੈ। ਛੋਟੀ ਉਮਰ ਦੇ ਅੰਦਰ ਜਿਵੇਂ ਮੈਂ ਕਹਿ ਰਿਹਾ ਸਾਂ ਵੀ ਮਾਂ-ਬਾਪ ਸ਼੍ਰੇਸ਼ਟ ਲੱਗਦੇ ਨੇ, ਚੰਗੇ ਲੱਗਦੇ ਨੇ। ਉਸ ਤੋਂ ਬਾਅਦ ਸਕੂਲੀ ਲਾਈਫ ਆਉਂਦੀ ਹੈ। ਸਕੂਲੀ ਲਾਈਫ ਦੇ ਅੰਦਰ ਸਾਡਾ ਆਈਡੀਅਲ ਬਦਲ ਜਾਂਦਾ ਹੈ। ਮਾਂ-ਬਾਪ ਤੇ ਰਹਿੰਦੇ ਨੇ, ਪਰ ਥੋੜ੍ਹਾ ਜਿਹਾ ਝੁਕਾਅ ਬਾਹਰ ਵੀ ਜਾਣਾ ਸ਼ੁਰੂ ਹੋ ਜਾਂਦਾ ਹੈ। ਘਰ ਦੀ ਚਾਰ ਦੀਵਾਰੀ ਤੋਂ ਨਿਕਲ ਕੇ ਬਾਹਰ ਜਾਣਾ ਸ਼ੁਰੂ ਕਰ ਦਿੰਦੇ ਆ। ਤੇ ਉਹ ਫਿਰ ਝੁਕਾਅ ਕਿੱਧਰ ਹੁੰਦਾ ਹੈ? ਜਾਂ ਕੋਈ ਟੀਚਰ ਮੈਡਮ, ਉਹਦੇ ਵੱਲ ਝੁਕਾਅ ਬਣ ਜਾਂਦਾ ਹੈ ਵੀ ਇਹਦੇ ਵਰਗਾ ਬਣਨਾ ਹੈ, ਇਹਦੇ ਵਾਂਗ ਪੜ੍ਹਨਾ ਹੈ, ਇਹਦੇ ਵਾਂਗੂ ਮੈਂ ਬੋਲਣਾ ਹੈ। ਤੇ ਜਾਂ ਫਿਰ ਕੋਈ ਨਾ ਕੋਈ ਆਪਣੇ ਤੋਂ ਸੀਨੀਅਰ ਜਿਹੜਾ ਸਟੂਡੈਂਟ ਹੁੰਦਾ ਹੈ, ਉਹ ਬੇਸ਼ੱਕ ਆਪਣੀ ਕਲਾਸ ਵਿੱਚੋਂ ਕੋਈ ਹਮ ਜਮਾਤੀ ਚੰਗਾ ਲੱਗ ਜਾਏ ਜਾਂ ਆਪਣੇ ਤੋਂ ਅਗਲੀ ਜਮਾਤ ਦਾ ਕੋਈ ਚੰਗਾ ਲੱਗ ਜਾਏ, ਫਿਰ ਸਾਡਾ ਆਈਡੀਅਲ ਜਿਹੜਾ ਹੁੰਦਾ ਹੈ ਨਾ, ਉਧਰ ਨੂੰ ਬਣਨਾ ਸ਼ੁਰੂ ਹੋ ਜਾਂਦਾ ਹੈ, ਝੁਕਾਅ ਉਧਰ ਜਾਣਾ ਸ਼ੁਰੂ ਹੋ ਜਾਂਦਾ ਹੈ। ਇਸ ਤੋਂ ਅੱਗੇ ਚੱਲਦੇ ਹਾਂ। ਜਦੋਂ ਅਸੀਂ ਕਿਸੇ ਨੂੰ ਮਹਾਨ ਮੰਨਦੇ ਹਾਂ, ਉਹਦੇ ਉੱਤੇ ਵਿਸ਼ਵਾਸ ਸਾਡਾ ਬਣ ਜਾਂਦਾ ਹੈ ਤੇ ਫਿਰ ਅਸੀਂ ਉਹਨੂੰ ਅੱਵਲ ਜਾਣ ਕੇ, ਚੰਗਾ ਜਾਣ ਕੇ ਉਹਦੇ ਵਰਗੇ ਕੰਮ ਵੀ ਕਰਨੇ ਸ਼ੁਰੂ ਕਰ ਦਿੰਦੇ ਹਾਂ। ਇਦੋਂ ਅਗਲਾ ਪੜਾਅ ਆਉਂਦਾ ਹੈ ਸਾਡਾ ਕਾਲਜ ਲਾਈਫ ਦਾ। ਕਾਲਜ ਦੇ ਅੰਦਰ ਜਦੋਂ ਕਾਲਜ ਦੀਆਂ ਦਲਹੀ ਦਹਿਲੀਜ਼ਾਂ ਦੇ ਉੱਤੇ ਜਦੋਂ ਸਾਡੇ ਪੈਰ ਜਾਂਦੇ ਨੇ, ਅਸੀਂ ਫੇਰ ਵੇਖਦੇ ਹਾਂ, ਸਾਡਾ ਮੇਲ ਮਿਲਾਪ ਹੁੰਦਾ ਹੈ, ਸਾਡਾ ਹਮ ਜਮਾਤੀ ਹੋਵੇ, ਕਲਾਸ ਫੈਲੋ ਹੋਵੇ ਜਾਂ ਸੀਨੀਅਰ ਹੋਵੇ ਜਾਂ ਕੋਈ ਟੀਚਰ ਹੋਵੇ, ਪ੍ਰੋਫੈਸਰ ਹੋਵੇ, ਉਹਨੂੰ ਅਸੀਂ ਆਪਣਾ ਆਈਡੀਅਲ ਬਣਾਉਣਾ ਚਾਹੁੰਦੇ ਹਾਂ ਜਾਂ ਮੰਨਣਾ ਸ਼ੁਰੂ ਕਰ ਦਿੰਦੇ ਹਾਂ। ਜ਼ਿੰਦਗੀ ਦੇ ਹਰ ਪੜਾਅ ਦੇ ਅੰਦਰ ਹੀ ਇੱਦਾਂ ਹੁੰਦਾ ਹੈ। ਜਿਵੇਂ ਜਿਵੇਂ ਤੁਹਾਡੀ ਸੋਚ ਬਦਲਦੀ ਹੈ ਤੇ ਤੁਹਾਡਾ ਆਈਡੀਆ ਬਦਲਣਾ ਸੁਭਾਵਿਕ ਬਣ ਜਾਂਦਾ ਹੈ। ਕੁਦਰਤ ਦਾ ਇੱਕ ਬਣਾਇਆ ਹੋਇਆ ਨਿਯਮ ਹੈ। ਜੇ ਤੁਸੀਂ ਇੱਥੋਂ ਬਾਹਰ ਨਿਕਲਦੇ ਹੋ ਨਾ, ਤੇ ਤੁਸੀਂ ਪੈਰ ਰੱਖਦੇ ਹੋ ਰਾਜਨੀਤੀ ਦੇ ਅੰਦਰ, ਤੇ ਰਾਜਨੀਤੀ ਦੇ ਅੰਦਰ ਕੋਈ ਨਾ ਕੋਈ ਤੁਹਾਨੂੰ ਆਈਡੀਅਲ ਬਣਾਉਣਾ ਪਏਗਾ ਜਾਂ ਸੁਭਾਵਿਕ ਬਣ ਜਾਂਦਾ ਹੈ। ਜੇ ਤੁਸੀਂ ਧਰਮ ਦੀ ਦੁਨੀਆ ਵਿੱਚ ਪੈਰ ਰੱਖਦੇ ਹੋ ਉੱਧਰ, ਜੇ ਸਮਾਜ ਸੁਧਾਰ ਵੱਲ ਪੈਰ ਰੱਖਦੇ ਹੋ ਉੱਧਰ, ਹਰ ਪੱਖ ਦੇ ਅੰਦਰ ਤੁਸੀਂ ਕੋਈ ਬਿਜ਼ਨਸ ਕਰਦੇ ਹੋ, ਕਾਰੋਬਾਰ ਕਰਦੇ ਹੋ, ਦੁਕਾਨਦਾਰੀ ਕਰਦੇ ਹੋ, ਖੇਤੀ ਕਰਦੇ ਹੋ, ਕੋਈ ਨਾ ਕੋਈ ਆਈਡੀਅਲ ਤੇ ਤੁਹਾਡਾ ਬਣ ਜਾਣਾ ਸੁਭਾਵਿਕ ਹੈ ਔਰ ਬਣਨਾ ਵੀ ਚਾਹੀਦਾ ਹੈ। ਪਰ ਜਿਹੜਾ ਖਾਸ ਗੱਲ ਮੈਂ ਕਰਨੀ ਚਾਹੁੰਦਾ ਨਾ, ਉਹ ਇਹ ਹੈ ਕਿ ਜਿਸ ਨੂੰ ਤੁਸੀਂ ਆਪਣਾ ਆਈਡੀਅਲ ਬਣਾਉਂਦੇ ਹੋ, ਉਹਦੇ ਵਰਗੀ ਤੁਹਾਡੀ ਬੋਲ ਬਾਣੀ ਬਣਨੀ ਕੁਦਰਤੀ ਹੋ ਜਾਂਦੀ ਹੈ। ਗੱਲਬਾਤ ਦਾ ਤਰੀਕਾ, ਉਹਦੇ ਡਾਇਲੋਗ, ਉਹਦੇ ਵਰਗੇ ਕੱਪੜੇ, ਉਹਦੇ ਵਰਗੀ ਪੱਗ, ਉਹਦੇ ਵਰਗੀ ਹੇਅਰ ਕਟਿੰਗ, ਉਹਦੇ ਵਰਗਾ ਲਿਬਾਸ, ਉਹਦੇ ਵਾਂਗ ਬਹਿਣਾ, ਉਹਦੇ ਵਾਂਗ ਚੱਲਣਾ, ਉਹਦੇ ਵਾਂਗ ਗੱਲਬਾਤ ਦਾ ਅੰਦਾਜ਼ ਪੈਦਾ ਕਰਨਾ, ਇਹ ਸਾਰੀਆਂ ਗੱਲਾਂ ਤੁਹਾਡੇ ਵਿੱਚ ਸੁਭਾਵਿਕ ਆ ਜਾਂਦੀਆਂ ਨੇ। ਹੁਣ ਕਾਲਜ ਲਾਈਫ, ਯੂਨੀਵਰਸਿਟੀ ਦੀ ਲਾਈਫ ਜਾਂ ਰਾਜਨੀਤੀ ਦੀ ਲਾਈਫ ਜਾਂ ਸਮਾਜ ਸੁਧਾਰ ਦੀ ਲਾਈਫ ਜਾਂ ਬਿਜ਼ਨਸ ਦੀ ਲਾਈਫ, ਜਿਹੜੇ ਵੀ ਪਾਸੇ ਤੁਰੋਗੇ, ਜੇ ਤੇ ਤੁਹਾਡਾ ਆਈਡੀਅਲ ਕੋਈ ਬਣ ਗਿਆ ਚੰਗਾ, ਤੇ ਉਸ ਪੱਖ ਦੇ ਅੰਦਰ, ਉਸ ਫੀਲਡ ਦੇ ਅੰਦਰ ਤੁਹਾਨੂੰ ਤਰੱਕੀ ਮਿਲਣੀ ਕੁਦਰਤੀ ਬਣ ਜਾਏਗੀ, ਸੁਭਾਵਿਕ ਹੈ। ਤੇ ਜੇ ਤੁਸੀਂ ਆਈਡੀਅਲ ਮੰਨ ਬੈਠੇ ਬੁਰਾ, ਬੁਰੇ ਬੰਦੇ ਨੂੰ ਤੁਸੀਂ ਆਈਡੀਅਲ ਆਈਡੀਅਲ ਬਣਾ ਲਿਆ, ਪਰ ਜਦੋਂ ਤੁਸੀਂ ਬਣਾ ਰਹੇ ਹੋ ਨਾ, ਉਦੋਂ ਨਹੀਂ ਤੁਹਾਨੂੰ ਸਮਝ ਲੱਗਣੀ ਕਿ ਇਹ ਬੁਰਾ ਹੈ, ਉਹਨੂੰ ਚੰਗਾ ਸਮਝ ਕੇ ਬਣਾਓਗੇ, ਪਰ ਹੋਏਗਾ ਬੁਰਾ, ਤੇ ਫਿਰ ਤੁਹਾਡੀ ਸਫਲਤਾ ਦੇ ਕਦਮ ਵੀ ਰੁਕ ਜਾਣਗੇ, ਕਮਾ ਵੀ ਨਹੀਂ ਪਾਓਗੇ, ਮਾਂ-ਬਾਪ ਕੋਲੋਂ ਜਿਹੜਾ ਮਿਲੇਗਾ ਉਹਨੂੰ ਵੀ ਗਵਾ ਦਿਓਗੇ। ਇਸ ਕਰਕੇ ਸਕੂਲ ਦੇ ਅੰਦਰ, ਕਾਲਜ ਦੇ ਅੰਦਰ, ਰਾਜਨੀਤੀ ਦੇ ਅੰਦਰ, ਜਿਸ ਵੀ ਫੀਲਡ ਵਿੱਚ ਜਾਓ, ਉੱਥੇ ਆਪਣਾ ਆਈਡੀਅਲ ਬਣਾਓ, ਪਰ ਸੌ ਵਾਰ ਸੋਚ ਕੇ ਬਣਾਓ। ਜੇ ਤੁਹਾਡਾ ਆਈਡੀਅਲ ਜਿਹਨੂੰ ਤੁਸੀਂ ਮੰਨ ਲਿਆ ਵੀ ਇਹ ਬੰਦਾ ਚੰਗਾ ਹੈ, ਮੈਂ ਦੁਬਾਰਾ ਰਿਪੀਟ ਕਰ ਰਿਹਾ, ਤੁਸੀਂ ਚੰਗਾ ਮੰਨ ਕੇ ਹੀ ਉਹਨੂੰ ਆਪਣਾ ਆਈਡੀਅਲ ਚੁਣਦੇ ਆ, ਪਰ ਕਦੇ-ਕਦੇ ਹੁੰਦਾ ਹੈ ਉਹ ਚੰਗਾ ਨਹੀਂ ਹੁੰਦਾ। ਇਸ ਕਰਕੇ ਆਪਣੀ ਸੋਚ ਨੂੰ ਪਰੇ ਰੱਖ ਕੇ, ਆਪਣੀ ਸੋਚ ਨੂੰ ਪਾਸੇ ਰੱਖ ਕੇ ਉਹਦੀ ਖੋਜਬੀਨ ਹੋਰ ਢੰਗ ਦੇ ਨਾਲ ਵੀ ਕਰੋ, ਦੂਜਿਆਂ ਤੋਂ ਪੁੱਛੋ, ਮਾਂ-ਬਾਪ ਨੂੰ ਪੁੱਛੋ, ਭੈਣ ਭਾਈਆਂ ਨੂੰ ਪੁੱਛੋ, ਸਮਾਜ ਦੇ ਅੰਦਰ ਬਹੁਤ ਸਾਰੇ ਤੁਹਾਨੂੰ ਕਹਿਣ ਵਾਲੇ, ਸੁਣਨ ਵਾਲੇ ਮਿਲ ਜਾਣਗੇ। ਜੇ ਉਹ ਚੰਗਾ ਹੋਇਆ ਤੇ ਚੰਗੇ ਬਣ ਜਾਓਗੇ, ਮੰਦਾ ਹੋਇਆ ਮੰਦੇ ਬਣ ਜਾਓਗੇ। ਜੇ ਉਹਦਾ ਕੰਮ ਹੈ ਲੁੱਟ ਮਾਰ ਕਰਨਾ, ਮਾਰ ਕੁਟਾਈ ਕਰਨਾ, ਕਤਲੋ ਗਾਰਤ ਕਰਨਾ ਜਾਂ ਆਪਣੇ ਆਪ ਨੂੰ ਆਗੂ ਜਿਹਾ ਬਣਾਉਣਾ, ਗੈਂਗਸਟਰਵਾਦ ਦਾ ਆਗੂ ਬਣਾਉਣਾ, ਤੇ ਤੁਹਾਨੂੰ ਚੰਗੀ ਸਿੱਖਿਆ ਕਿੱਦਾਂ ਮਿਲੇਗੀ? ਜੋ ਉਹ ਹੈ ਉੱਦਾਂ ਤੁਸੀਂ ਬਣਨਾ ਚਾਹੁੰਦੇ ਹੋ, ਜੋ ਉਹ ਹੈ ਉੱਦਾਂ ਦੇ ਬਣ ਕੇ ਰਹਿ ਜਾਓਗੇ, ਉਦੋਂ ਅੱਗੇ ਨਹੀਂ ਤੁਰ ਪਾਓਗੇ। ਉਹ ਹੋ ਸਕਦਾ ਹੈ ਉਹਦਾ ਜਿਹੜਾ ਸਫ਼ਰ ਹੈ ਜੇਲ੍ਹ ਤੱਕ ਜਾ ਕੇ ਮੁੱਕ ਜਾਂਦਾ ਹੋਵੇ, ਜਾਂ ਉਹਦਾ ਸਫ਼ਰ ਜਾਨ ਗਵਾਉਣ ਤੱਕ ਜਾ ਕੇ ਮੁੱਕ ਜਾਂਦਾ ਹੋਵੇ, ਤੇ ਤੁਹਾਡਾ ਵੀ ਤਾਂ ਉੱਥੇ ਮੁੱਕੇਗਾ ਨਾ, ਤੁਹਾਡਾ ਕਿੱਥੇ ਮੁੱਕੇਗਾ? ਉੱਥੇ ਹੀ ਮੁੱਕੇਗਾ। ਤੇ ਜੇ ਤੁਹਾਡਾ ਆਈਡੀਅਲ ਹੋਵੇ ਕੋਈ ਦਾਰਸ਼ਨਿਕ, ਕੋਈ ਫਿਲਾਸਫਰ, ਹੁਣ ਮੈਂ ਗੱਲ ਇਹ ਕਰ ਰਿਹਾ ਅੱਜ ਦੇ ਯੁੱਗ ਦੀ। ਵੈਸੇ ਤੇ ਸਾਡੇ ਆਈਡੀਅਲ ਜਿਹੜੇ ਨੇ ਉਹ ਗੁਰੂ ਸਾਹਿਬ ਨੇ, ਭਗਤ ਜਨ ਨੇ, ਭੱਟ ਜਨ ਨੇ। ਗੁਰੂ ਗ੍ਰੰਥ ਸਾਹਿਬ ਨਾਲੋਂ ਵੱਡਾ ਸਾਡਾ ਆਈਡੀਅਲ ਕੋਈ ਹੋਣਾ ਨਹੀਂ ਚਾਹੀਦਾ, ਗੁਰੂ ਪਾਤਸ਼ਾਹ ਤੋਂ ਵੱਡਾ। ਚਲੋ ਮੈਂ ਅੱਜ ਦੇ ਸਮੇਂ ਦੀ ਗੱਲ ਕਰ ਰਿਹਾ। ਪੁਰਾਣੇ ਸਮੇਂ ਦੇ ਅੰਦਰ ਸਾਡੇ ਸ਼ਹੀਦ ਬੜੇ ਹੋਏ, ਭਗਤ ਜਨ ਹੋਏ, ਗੁਰੂ ਸਾਹਿਬਾਨ ਹੋਏ, ਪਰ ਮੈਂ ਅੱਜ ਦੇ ਦਾਇਰੇ ਦੀ ਗੱਲ ਕਰ ਰਿਹਾ। ਉਹ ਤਾਂ ਕਿਉਂਕਿ ਨੌਜਵਾਨਾਂ ਨੂੰ, ਬੱਚਿਆਂ ਨੂੰ ਅੱਜ ਦੇ ਸਮੇਂ ਵਿੱਚੋਂ ਚੁੱਕ ਕੇ ਜੇ ਗੱਲ ਉਦਾਹਰਣ ਬਣਾ ਕੇ ਦਿੱਤੀ ਜਾਏ ਤੇ ਉਹਨਾਂ ਨੂੰ ਕੁਝ ਜ਼ਿਆਦਾ ਸਮਝ ਪੈਂਦੀ। ਪੁਰਾਣੀਆਂ ਗੱਲਾਂ ਨੂੰ ਕਦੇ-ਕਦੇ ਉਹ ਤਰਜੀਹ ਘੱਟ ਦਿੰਦੇ ਨੇ ਜਾਂ ਸੁਣਨਾ ਘੱਟ ਪਸੰਦ ਕਰਦੇ ਨੇ। ਚਲੋ ਅੱਜ ਦੇ ਯੁੱਗ ਦੇ ਅੰਦਰ ਜੇ ਕੋਈ ਫਿਲਾਸਫਰ, ਜੇ ਕੋਈ ਦਾਰਸ਼ਨਿਕ, ਜੇ ਕੋਈ ਡਾਕਟਰ, ਜੇ ਕੋਈ ਸਾਇੰਟਿਸਟ, ਜੇ ਕੋਈ ਇੰਜੀਨੀਅਰ ਤੁਹਾਡਾ ਆਈਡੀਅਲ ਬਣ ਗਿਆ ਤੇ ਤੁਸੀਂ ਵੀ ਉੱਦਾਂ ਦੇ ਬਣੋਗੇ ਨਾ। ਪੜ੍ਹਾਈ ਕਰੋਗੇ, ਮਗਜ਼ਮਾਰੀ ਕਰੋਗੇ, ਉਹਨਾਂ ਵਾਂਗ ਮਿਹਨਤ ਕਰੋਗੇ ਤੇ ਇੱਕ ਮੰਜ਼ਿਲ ਨੂੰ ਪਾ ਲਓਗੇ। ਤੇ ਜੇ ਆਈਡੀਅਲ ਬਣ ਗਿਆ, ਉਹੀ ਦੁਬਾਰਾ ਗੱਲ ਵੀ ਜਿਹਦਾ ਕੰਮ ਏ ਡਾਕਾ ਮਾਰਨਾ, ਧਾੜਵੀ ਏ, ਰਾਹ ਮਾਰ ਏ, ਲੁੱਟਣਾ ਏ, ਖੋਹਣਾ ਏ, ਇੱਜ਼ਤਾਂ ਲੁੱਟਣੀਆਂ, ਤੇ ਤੁਸੀਂ ਚੰਗੇ ਕਿਵੇਂ ਬਣ ਪਾਓਗੇ? ਆਪਣਾ ਆਈਡੀਅਲ ਬਣਾਓ ਡਾਕਟਰ ਅਬਦੁਲ ਕਲਾਮ ਸਾਹਿਬ ਵਰਗਿਆਂ ਨੂੰ, ਆਪਣਾ ਆਈਡੀਅਲ ਬਣਾਓ ਸਰਦਾਰ ਡਾਕਟਰ ਮਨਮੋਹਨ ਸਿੰਘ ਵਰਗਿਆਂ ਨੂੰ, ਸਰਦਾਰ ਗੁਰਪਾਲ ਸਿੰਘ ਜੀ ਆਹਲੂਵਾਲੀਆ ਵਰਗਿਆਂ ਨੂੰ। ਸਰਦਾਰ ਗੁਰਪਾਲ ਸਿੰਘ ਜੀ ਆਹਲੂਵਾਲੀਆ ਐਮਪੀ ਹਾਈ ਕੋਰਟ ਦੇ ਜੱਜ ਨੇ, ਅਰ ਕਿਤੇ ਵੀਡੀਓ ਉਹਨਾਂ ਦੀਆਂ ਸੁਣ ਕੇ ਵੇਖਿਓ, ਉਹਨਾਂ ਦੀ ਇਮਾਨਦਾਰੀ ਦੇ ਅੱਜ ਵੀ ਝੰਡੇ ਝੂਲਦੇ ਨੇ। ਤੋ ਖੈਰ ਜੋ ਮੈਂ ਗੱਲ ਕਰ ਰਿਹਾ, ਤੁਹਾਡੇ ਨੇੜੇ ਤੇੜੇ, ਤੁਹਾਡੇ ਪਿੰਡ ਦੇ ਅੰਦਰ, ਗਲੀ ਦੇ ਅੰਦਰ, ਮੁਹੱਲੇ ਦੇ ਅੰਦਰ, ਰਿਸ਼ਤੇਦਾਰਾਂ ਦੇ ਅੰਦਰ ਵੀ ਬੜੇ ਬੜੇ ਚੰਗੇ ਸੱਜਣ ਮਿਲ ਜਾਣਗੇ, ਉਹਨਾਂ ਨੂੰ ਆਪਣਾ ਆਈਡੀਅਲ ਬਣਾ ਲਓ। ਕਿਸੇ ਦੇ ਭੜਕਾਊ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ, ਉਹਨੂੰ ਆਪਣਾ ਆਈਡੀਅਲ ਮੰਨ ਕੇ, ਉਹਨੂੰ ਆਪਣਾ ਆਦਰਸ਼ ਮੰਨ ਕੇ ਉਹਦੇ ਮਗਰ ਮਗਰ ਨਾ ਤੁਰਿਓ, ਲੁੱਟੇ ਜਾਓਗੇ, ਭਟਕ ਜਾਓਗੇ, ਤੁਹਾਡਾ ਵੀ ਰਾਹ ਜੇਲ੍ਹ ਤੱਕ ਜਾ ਕੇ ਕਿਧਰੇ ਖਤਮ ਨਾ ਹੋਵੇ। ਹੋ ਸਕਦਾ ਹੈ ਜਿਹਨੂੰ ਤੁਸੀਂ ਆਈਡੀਅਲ ਮੰਨਿਆ ਹੈ, ਆਦਰਸ਼ ਬਣਾਇਆ ਹੈ, ਉਹਦੀ ਕੋਈ ਨਾ ਕੋਈ ਚਾਲ ਹੋਵੇ, ਉਹ ਆਪਣੇ ਪਿੱਛੇ ਭੀੜ ਵਿਖਾਉਣੀ ਚਾਹੁੰਦਾ ਹੋਵੇ, ਉਸ ਭੀੜ ਦੇ ਨਾਲ ਕੋਈ ਲਾਭ ਲੈਣੀ ਚਾਹੁੰਦਾ ਹੋਵੇ, ਜਾਂ ਤੁਹਾਨੂੰ ਉਹ ਕਿਧਰੇ ਵਰਤ ਲਵੇ, ਜਾਂ ਉਹ ਖੁਦ ਹੀ ਕਿਸੇ ਏਜੰਸੀ ਵੱਲੋਂ ਵਰਤਿਆ ਜਾ ਰਿਹਾ ਹੋਵੇ, ਉਹਨੂੰ ਵੀ ਸਮਝ ਨਾ ਹੋਵੇ। ਤੋ ਖੈਰ ਹੋ ਸਕਦਾ ਹੈ ਉਹਦੀ ਲੜਾਈ ਦੇ ਅੰਦਰ ਤੁਸੀਂ ਮਾਰੇ ਜਾਓ, ਲੁੱਟੇ ਜਾਓ, ਤੁਹਾਡਾ ਹਾਲ ਮਾੜਾ ਹੋ ਜਾਏ, ਉਹ ਕਿਧਰੇ ਨਾ ਕਿਧਰੇ ਸੱਜੇ ਖੱਬੇ ਜਾ ਕੇ ਕਿਸੇ ਏਜੰਸੀਆਂ ਦਾ ਹੱਥ ਠੋਕਾ ਬਣ ਕੇ ਤੇ ਕਿਧਰੇ ਚੰਗਾ ਮਹਿਲ ਉਸਾਰ ਕੇ ਬੈਠਾ ਹੋਵੇ। ਤੋ ਖੈਰ ਆਪਣਾ ਆਈਡੀਅਲ, ਆਪਣਾ ਆਦਰਸ਼ ਬਣਾਓ, ਪਰ ਚੰਗਿਆਂ ਨੂੰ ਬਣਾਓ, ਚੰਗੇ ਬਣ ਜਾਓਗੇ, ਬੁਰਿਆਂ ਨੂੰ ਬਣਾਓਗੇ ਤੇ ਬੁਰੇ ਬਣ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।